ਉਹ ਮੈਂ ਤੁਹਾਡੇ ਦੋਹਾਂ ਵਾਸਤੇ ਗਿਫਟ ਲੈ ਕੇ ਆਇਆ।
ਅੱਛਾ ਬਾਪੂ।
ਇਹ ਆਹ ਵੇਖ, ਦੇਖ ਲੈ ਭਗਵਾਨ ਨੇ, ਕੁੜੀ ਦਾ ਸੁਭਾਅ ਜਮਾਂ ਤੇਰੇ ਤੇ ਗਿਆ। ਇਹ ਯਾਤਰਾ ਤਾਂ ਆਪਾਂ ਆਪਣੀ ਭਾਈ ਬਹੁਤ ਵਧੀਆ ਰਹੀ।
ਪ੍ਰਾਈਵੇਟ ਜੌਬ ਕਰ ਰਹੇ ਆ ਜੀ, ਵੀਹ ਕੁ ਹਜ਼ਾਰ ਰੁਪਏ ਤੇ। ਇਹਦੇ ਕੋਲ ਤਾਂ ਹੈਗਾ ਮਨ ਵੀ ਨਾ।
ਹੋਰ ਉੱਥੇ ਮਾਸੀ ਰਹਿੰਦੀ, ਤੇਰੀ ਮਾਸੀ ਦੇ ਕੋਲ ਜਾ ਕੇ ਆਪਾਂ ਪਤਾ ਕਰ ਲੈਂਦੇ ਹਾਂ। ਉੱਥੇ ਮੇਰੀ ਭੈਣ।
ਹੋਰ ਸਤਿ ਸ੍ਰੀ ਅਕਾਲ ਪੁੱਤ।
ਠੀਕ ਆ ਮਾਸੀ? ਠੀਕ ਆ?
ਹਾਂ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭੈਣੇ, ਸਤਿ ਹਾਂ ਹਾਂ, ਸਭ ਠੀਕ ਹੈ।
ਹੋਰ ਠੀਕ ਆ? ਮੈਂ ਤਾਂ
ਹੋਰ ਮਾਸੀ?
ਹੋਰ ਦੱਸ।
ਸਬਜ਼ੀ ਕੱਟਣ ਲੱਗੇ ਹੋਏ ਹੈ?
ਹਾਂ ਪੁੱਤ, ਫਿਰ ਲਸਣ ਚਲਦੀ ਸੀ।
ਅੱਜ ਕੀ ਬਣਾਉਣਾ?
ਆਲੂ ਬਣਾਉਂਗੀ, ਆਲੂ ਬੜੀਆਂ।
ਹੋਰ ਮਾਸੀ, ਕੰਮ ਕਾਰ ਠੀਕ ਆ?
ਸਭ ਠੀਕ ਠਾਕ ਪੁੱਤ, ਹੋਰ ਦੱਸ ਤੂੰ। ਵੀਰੇ ਇੱਧਰ ਹੋ ਗਿਆ। ਹਾਂ ਹਾਂ, ਹੋਰ ਦੱਸ, ਤੇਰੀ ਪੜ੍ਹਾਈ ਦਾ ਕਿਵੇਂ ਚੱਲਦਾ ਪੁੱਤ, ਕੰਮ ਕਰ?
ਪੜ੍ਹਾਈ ਦੇ ਮਾਸੀ ਹੋ ਗਈ ਦੱਸਣੀ ਪੂਰੀ।
ਅੱਛਾ।
ਹੁਣ ਤਾਂ ਬਸ ਉਹ ਇੱਕ ਬੈਂਕ 'ਚ ਦੇਖੀ ਸੀ ਜੌਬ, ਉਹ ਚੱਲ ਰਹੀ ਆ ਦੋ ਕੁ ਮਹੀਨੇ ਤੋਂ।
ਚਲ ਕੋਈ ਭਾਈ ਕਰਨੀ ਹੈ ਪੁੱਤ ਗੱਲ।
ਅੱਜ ਤਾਂ ਅੱਜ ਤਾਂ ਤੇਰੇ ਕੋਲੇ ਆਏ ਸੀਗੇ, ਇਹਨੂੰ ਦੇਖਣ ਆਏ ਸੀ ਵਿੱਕੀ ਨੂੰ।
ਹੋਰ ਭੈਣ ਦੱਸ। ਹਾਂ ਦੱਸ ਭੈਣੇ। ਅੱਛਾ।
ਮੈਂ ਕਿਹਾ ਚੱਲ ਮੇਰੀ ਭੈਣ ਨਾਲ ਗੱਲ ਬਹਿ ਕੇ ਸਲਾਹ ਕਰੇ ਆਉਂਦੇ ਆ।
ਅੱਛਾ, ਜਿਹੜੀ ਤੇ ਗੱਲ ਕਰੀ ਸੀ ਫੋਨ ਤੇ।
ਹੋਰ ਤੁਹਾਡੇ ਨਾਲ ਗੱਲ ਕਰੀ ਜਾਂ ਤੁਹਾਡੇ ਲਵੀ ਰਹਿੰਦੀ ਆ, ਕਿਵੇਂ ਆ ਕੁੜੀ ਉਹ?
ਕੁੜੀ?
ਹਾਂ।
ਉਹ ਤਾਂ ਗੁਰਦੁਆਰੇ ਜਾਂਦੀ ਹੈ ਭੈਣੇ, ਕੁੜੀ ਤੋਂ ਤਾਂ ਅੱਖਾਂ ਮੀਚ ਕੇ ਰਿਸ਼ਤਾ ਲੈ ਲਾ ਤੂੰ।
ਅੱਛਾ ਅੱਛਾ
ਹਾਂ, ਕੁੜੀ ਤਾਂ ਬਹੁਤ ਸਾਊ ਹੈ।
ਅੱਛਾ।
ਸਾਡੇ ਤਾਂ ਪਿੰਡ ਵਿੱਚ ਤਾਰੀਫਾਂ ਕਰਦੇ ਨੇ ਕੁੜੀ ਦੀ, ਦਲਬਾਰੇ ਦੀ ਕੁੜੀ।
ਹਾਂ ਹਾਂ, ਉਹਦੀ ਮਾਂ ਨਹੀਂ ਹੈਗੀ।
ਹਾਂ ਹਾਂ, ਮਾਂ ਨਹੀਂ ਹੈਗੀ, ਦੋਏ ਭੈਣ ਭਾਈ ਨੇ।
ਹਾਂ, ਉਹ ਆਇਆ ਸੀ, ਨਾਲੇ ਵਿਚੋਲਾ ਲੈ ਕੇ ਆਇਆ ਸੀ ਉਹਦੇ ਕੁੜੀ ਦੇ ਬਾਪ ਨੂੰ।
ਅੱਛਾ ਅੱਛਾ।
ਫਿਰ ਉਹ ਆ ਕੇ ਗਏ ਆ।
ਅੱਛਾ।
ਮੈਂ ਕਿਹਾ ਚੱਲ ਵਿੱਕੀ ਤੇਰੀ ਮਾਸੀ ਨਾਲ ਗੱਲ ਕਰੇ ਆਉਂਦੇ ਆਪਾਂ।
ਨਹੀਂ, ਕੁੜੀ ਤਾਂ ਬਹੁਤ ਸੋਹਣੀ ਹੈ।
ਅੱਛਾ
ਉਹ ਤਾਂ ਰੋਜ਼ ਗੁਰਦੁਆਰੇ ਜਾਂਦੀ, ਦੋਏ ਭੈਣ ਭਾਈ ਜਾਂਦੇ ਨੇ।
ਅੱਛਾ।
ਹਾਂ, ਕੁੜੀ ਬਹੁਤ ਸਾਊ ਆ, ਪਰਿਵਾਰ ਜਾਨੀ ਸਾਊ ਜਾਨੀ ਹੈ ਥੋੜਾ
ਹੁਣ ਦੇਖ ਲੈ, ਸੁਣ ਲੈ ਵਿੱਕੀ ਆਪਦੀਆਂ ਗੱਲਾਂ।
ਊਂ ਜਾਨੀ ਹੈ ਹੈ ਥੋੜੇ ਜਿਹੇ ਗਰੀਬ ਜਿਹੇ ਨੇ, ਊਂ ਕੁੜੀ ਸਾਊ ਆ। ਕੁੜੀ ਦੀ ਗਾਰੰਟੀ ਮੇਰੀ ਹੈ।
ਨਹੀਂ, ਸਾਊ ਤਾਂ ਹੈਗੀ ਆ ਮਾਸੀ, ਕੁੜੀ ਸੋਹਣੀ ਸੋਹਣੀ ਵੀ ਹੈਗੀ ਆ।
ਨਾ, ਕੁੜੀ ਠੀਕ ਹੈ, ਆਪਣੇ ਪਰਿਵਾਰ ਚ ਮਿਲਦੀ ਜੁਲਦੀ ਵੀ, ਉਹ ਕੁੜੀ ਦਾ ਰਿਸ਼ਤਾ ਹੁੰਦਾ ਫਿਰ ਤਾਂ ਬਾਹਲੀ ਵਧੀਆ ਗੱਲ ਹੈ।
ਮਾਸੀ ਤੂੰ ਮੇਰੀ ਗੱਲ ਸੁਣ, ਜੇ ਤੂੰ ਕੋਈ ਮੰਮੀ ਕਹਿੰਦੀ ਹਲੇ ਕੁੜੀ ਦੇਖ ਕੇ ਨਹੀਂ ਆਉਣੀ, ਵੀ ਜੇ ਤੂੰ ਕਹੇ ਵੀ ਜਾਂ ਲਾ ਕੋਈ ਫੋਟੋ ਫੋਟੋ ਦੇਖ ਲਾ, ਵੀ ਇੱਕ ਵਾਰ ਮੈਨੂੰ ਮਾੜਾ ਦਿਖਾ ਦਿਓ ਹਨਾ।
ਹਾਂ। ਹੂੰ। ਅੱਛਾ ਅੱਛਾ।
ਹੋਰ
ਉਹ ਮੇਰੀ ਗੱਲ ਸੁਣ, ਉਹ ਦੇਖ ਜਾ ਰਹੇ ਨੇ, ਤੈਨੂੰ ਮੈਂ ਲੈ ਕੇ ਚੱਲੂ ਆਥਣੇ ਜੀ। ਆਥਣ ਸਹੀ ਤਰ੍ਹਾਂ ਹੋਗੇ ਮੇਰੇ ਕੋਲੇ ਤੁਰ।
ਰਹਿ ਪਾਂਗੇ।
ਹਾਂ, ਆਥਣੇ ਰੋਜ਼ ਜਾਂਦੇ ਗੁਰਦੁਆਰੇ ਕੁੜੀ, ਤੈਨੂੰ ਮੈਂ ਦਿਖਾ ਦੂੰ।
ਦੇਖੀ ਆ ਤੈਨੇ?
ਹਾਂ ਹਾਂ, ਮੇਰੀ ਕੁੜੀ ਕੁੜੀ ਸਾਊ ਬਥੇਰੀ ਹੈ, ਕੁੜੀ ਸਾਊ ਬਥੇਰੀ ਹੈ, ਜਮਾ ਟੈਨਸ਼ਨ ਨਾ ਲੈ।
ਮੈਨੂੰ ਤਾਂ ਕੁੜੀ ਵਧੀਆ ਚਾਹੀਦੀ ਆ, ਤਾਂ ਹੀ ਤੇਰੇ ਕੋਲੇ ਆਏ ਆ ਅਸੀਂ। ਬਸ ਮੇਰੇ ਮੁੰਡੇ ਵਰਗੀ ਹੋਵੇ।
ਫਿਰ ਮੰਮੀ ਇਹਨਾਂ ਦੇ ਇਹਨਾਂ ਦਾ ਗੁਰਦੁਆਰਾ ਸਾਂਝਾ ਨਹੀਂ ਸੀਗਾ ਜਿਹੜਾ ਪਿੰਡ ਦਾ, ਉਹ ਜਿਹੜਾ ਨਹਿਰ ਤੇ ਆ,
ਹਾਂ, ਸਾਂਝਾ ਹੀ ਆ ਉੱਥੇ, ਮੈਂ ਤਾਂ ਰੋਜ਼
ਹਾਂ ਪੁੱਤ।
ਉਹ ਨਾ ਕਹਿੰਦੀ ਹੋਵੇ ਵੀ ਉੱਥੇ ਆਉਂਦੀ ਆ ਕੁੜੀ।
ਦੇਖਦੀ ਉੱਥੋਂ। ਹਾਂ, ਰੋਜ਼।
ਇੱਧਰੋਂ
ਅੱਛਾ, ਉੱਥੇ ਆਉਂਦੀ।
ਹਾਂ
ਆਪਾਂ ਜਾਂ ਮਾਸੀ ਆਪਾਂ ਫਿਰ ਉਹਨਾਂ ਨੂੰ ਜਾਂ ਵੀ ਥੋੜ੍ਹਾ ਜਿਹਾ ਹੋ ਜਾਂਗੇ ਉਰਾਂ ਪਰਾਂ ਹਨਾ, ਐਂ ਕਰਕੇ ਦੇਖ ਲਾਂਗੇ।
ਹਾਂ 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 ਹਾਂ, ਦੇਖੀ ਹੋਈ ਹੈ ਕੁੜੀ ਤਾਂ, ਚੁੱਪ ਕਰਕੇ ਉਹ ਕਰ ਲੋ, ਮੰਗਣ ਵਾਣ ਦੀ ਕੀ ਲੋੜ ਆ ਜਦ ਗਰੀਬ।
ਨਾ ਮਾਸੀ, ਸਾਰਾ ਕੁਝ ਹੈਗਾ ਮਾਲਕ ਦਾ ਦਿੱਤਾ ਹੋਇਆ ਆਪਾਂ ਨੂੰ।
ਹਾਂ ਹਾਂ, ਤਾਂ ਹੀ ਤਾਂ ਗੱਲ ਕਰ, ਮੰਗਣ ਵਾਣ ਦੀ ਕੀ ਗੱਲ ਆ ਪੁੱਤ, ਕੋਈ ਧੀ ਸਾਊ ਚਾਹੀਦੀ ਹੈ, ਸਾਰਾ ਕੁਛ ਹੈ।
ਕਿਉਂ ਮੰਮੀ, ਠੀਕ ਆ ਗੱਲ?
ਬਸ ਸਾਨੂੰ ਤਾਂ ਕੁੜੀ ਕੰਮਕਾਰ ਵਾਲੀ ਚਾਹੀਦੀ ਆ, ਸੋਹਣੀ ਹੋਵੇ ਕੁੜੀ, ਮੇਰੇ ਮੁੰਡੇ ਦੇ ਨਾਲ ਮੇਲ ਮੇਲ ਹੋਵੇ, ਤੇ ਸ- ਬਸ ਕੰਮਕਾਰ ਵਾਲੀ ਕਾ ਹੋਵੇ ਕੁੜੀ ਆ, ਬੰਦੇ ਸਾਡੇ ਨਾਲ ਵਰਤਣ ਵਾਲੇ ਹੋਣ।
ਹਾਂ, ਬਸ ਕੁੜੀ ਦਾ ਜਾਨੀ ਮੈਨੂੰ ਰਾਇਆ ਆਹੀ ਹੈ। ਹੂੰ ਨਾ ਕੁੜੀ ਦਾ ਤਾਂ ਨਹੀਂ ਆਇਆ, ਉਹ ਉਹਦਾ ਬਾਪ ਹੈ ਜਿਹੜਾ ਆਪਣੇ ਪਿੰਡ ਵੀ ਆਉਂਦਾ ਜਾਂਦਾ, ਕਿਉਂ ਮਿਲਿਆ ਜੁਲਿਆ ਨਹੀਂ ਉਧਰ ਉਧਰ ਹੀ ਲਵੇ ਤਾਂ ਪਿੰਡ ਹੈ।
ਤੈਨੂੰ ਸੁਭਾਅ ਦਾ ਪਤਾ ਕੁੜੀ ਦੇ ਦਾ?
ਲੈ ਮੈਂ ਕਹੇ ਤਾਂ ਮੈਂ ਫੋਨ ਕਰਕੇ ਪੁੱਛ ਲੈਣੀ ਆ।
ਵੀ ਚਾਹੁੰਦਾ ਤੇ ਮਨ ਵੀ ਕੋਲ ਕੋਲ ਤਾਂ ਹੈਗੇ ਨੇ।
ਲਵੇ ਲਵੇ ਨੇ।
ਇਹ ਮੈਂ ਕਹੀਂ ਤਾਂ ਹੈਗੇ ਵੀ ਗੁਰਦੁਆਰੇ ਜਿਵੇਂ ਕਿਤੇ ਮਿਲੀ ਹੋਊਗੀ ਜਾਂ ਲਵੇ ਤਾਂ ਹੈਗਾ ਪਿੰਡ, ਛੋਟੇ ਪਿੰਡ ਨੇ, ਪਤਾ ਲੱਗ ਹੀ ਜਾਂਦਾ।
ਮਿਲਦੇ ਜਾਂਦੇ ਨੇ। ਮੈਂ ਤਾਂ ਫੇਰ ਫੋਨ ਜਾਂ ਤਾਂ ਫੋਨ ਮੈਨੂੰ ਕਰਿਆ ਤੀ, ਉਦੋਂ ਬਾਅਦ ਮੈਂ ਸਾਡੀ ਪਿੰਡ 'ਚ ਜਾਣ ਪਛਾਣ ਆ ਮੇਰੀ, ਉਹਨੂੰ ਮੈਂ ਫੋਨ ਕਰਕੇ ਪੁੱਛਿਆ ਤੀ।
ਅੱਛਾ ਅੱਛਾ।
ਮਾਸੀ ਜੇ ਇੱਕ ਵਾਰ ਨਾ ਮੈਨੂੰ ਕੁੜੀ ਦਿਖਾ ਦਿਓ ਸੀ, ਚਾਹੇ ਫੋਟੋ ਜੀ ਦਿਖਾ ਦਿਓ।
ਲੈ ਮੈਂ ਦੇਖਦੀ ਆ, ਮੈਨੂੰ ਲੱਗਦਾ ਫੋਨ 'ਚ ਹੈਗੀ ਹੈ ਗੱਲ। ਲੈ ਲੈ ਆਹ ਦੇਖ ਫੋਟੋ ਕੁੜੀ ਦੀ।
ਹਾਂ ਮਾਸੀ, ਕੁੜੀ ਤਾਂ ਦੇਖ ਖੈਰ ਸੋਹਣੀ ਆ, ਕੱਦ ਵੀ ਠੀਕ ਆ ਮੇਰੇ ਜਿੰਨਾ ਕੀ ਲੱਗਦਾ ਮੈਨੂੰ।
ਹੂੰ।
ਠੀਕ ਆ, ਦੇਖ ਮੰਮੀ ਤੂੰ ਦੇਖ।
ਲੈ ਮੈਨੂੰ ਦਿਖਾ ਤੂੰ। ਹਾਂ ਠੀਕ ਆ ਕੁੜੀ ਤਾਂ।
ਮੈਂ ਤਾਂ ਕਹਿਣੀ ਸਿੱਧਾ ਕੋਈ ਦੇਖਣ ਦਿਖਾਉਣ ਦੀ ਗੱਲ ਨਾ ਕਰ, ਵਿਆਹ ਦੀ ਗੱਲ ਕਰ ਲਓ।
ਚੱਲ ਆਪਾਂ ਬਹਿ ਕੇ ਗੱਲ ਕਰਦੇ ਆਂ ਫਿਰ।
ਆਹੋ ਮੰਮੀ, ਕਰ ਲੈਣੇ ਸਲਾਹ ਫਿਰ।
ਹੂੰ।
ਬਸ ਤੁਸੀਂ ਦਿੰਦੇ ਹੋ ਚੁੱਪ ਕਰਕੇ, ਕਾਹਨੂੰ ਵਾਧਾ ਉਹ ਕਰਨਾ ਪੁੱਛਣਾ।
ਬਸ ਅਸੀਂ ਪਤਾ ਲੈਣਾ ਸੀ ਤੇਰੇ ਤੋਂ।
ਨਾ ਜਮਾਂ ਹੀ ਨਾ ਟੈਨਸ਼ਨ ਲੈ।
ਚੱਲ ਠੀਕ ਠੀਕ ਆ
ਠੀਕ ਆ ਮੰਮੀ, ਚੱਲੀਏ ਫਿਰ।
ਹਾਂ
ਪੁੱਤ, ਚੱਲੀਏ।
ਚਲੋ ਠੀਕ ਆ ਮਾਸੀ।
ਹੋਰ ਚਾਹ ਪਾਣੀ?
ਨਾ ਬਸ ਚਾਹ ਪਾਣੀ ਫੇਰ ਦੇਖਾਂਗੇ।
ਹੂੰ, ਚੰਗਾ ਚੰਗਾ ਠੀਕ ਆ ਪੁੱਤ,
ਠੀਕ ਆ।
ਚੰਗਾ ਭੈਣੇ।
ਚੰਗਾ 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 ਠੀਕ ਹੈ।
ਠੀਕ ਆ ਮਾਸੀ, ਆ ਫੋਨ ਫੜਾ ਦੋ ਮਾਸੀ ਦਾ ਜੀ।
ਹੁਣ ਕੁੜੀ ਘਰੋਂ ਉੱਠ ਜੂਗੀ, ਚੱਲ ਇਹ ਤਾਂ ਗੱਲ ਵਧੀਆ ਹੀ ਹੁੰਦੀ ਹੈ। ਕਿਹੜਾ ਮਾਂ ਬਾਪ ਰੱਖਦਾ ਕੁੜੀਆਂ ਨੂੰ ਘਰੇ, ਇਹਨਾਂ ਤਾਂ ਜਾਣਾ ਹੀ ਪੈਂਦਾ ਵਿਚਾਰੀਆਂ ਨੂੰ। ਚਲੋ ਕਿਹਦਾ ਆ ਗਿਆ ਵਿਚੋਲੇ ਦਾ ਫੋਨ। ਹੈਲੋ, ਹਾਂ ਠੀਕ ਹੈ ਠੀਕ ਹੈ। ਕਿਵੇਂ? ਅੱਛਾ ਚਲ ਕੋਈ ਗੱਲ ਨਹੀਂ, ਆ ਜਾਣ ਦੇ। ਠੀਕ ਹੈ ਠੀਕ ਹੈ।
ਕੀ ਗੱਲ ਹੋ ਗਈ ਬਾਪੂ?
ਸੁੱਖ ਪੁੱਤ, ਵਿਚੋਲੇ ਦਾ ਫੋਨ ਆਇਆ, ਆਪਣੀ ਗਗਨ ਨੂੰ ਦੇਖਣ ਆ ਰਹੇ ਨੇ।
ਹਾਂ ਬਾਪੂ। ਅੱਛਾ। ਅੱਛਾ।
ਹਾਂ
ਚੱਲ ਫਿਰ ਮੈਂ ਭੈਣ ਨੂੰ ਕਹਾਂ ਤਿਆਰ ਹੋ ਜਾਵੇ।
ਤੂੰ ਵੀ ਤਿਆਰ ਹੋ, ਆਉਣ ਵਾਲੀ ਹੋਣੀ।
ਚੱਲ ਠੀਕ ਹੈ, ਮੈਂ ਕਹਿਣਾ। ਠੀਕ।
ਕਿਉਂ ਕਾਕਾ ਜੀ, ਕੁੜੀ ਪਸੰਦ ਹੈ?
ਹਾਂਜੀ। ਹਾਂਜੀ ਹਾਂ।
ਹਾਂ ਭਾਈ ਵਿੱਕੀ, ਪਸੰਦ ਆ ਤੈਨੂੰ?
ਹਾਂਜੀ ਮੰਮੀ।
ਦੇਖ ਲੈ ਫੇਰ ਨਾ ਕਹੀਂ।
ਨਾ ਠੀਕ ਹੈ ਜੀ।
ਚੱਲ ਭਾਈ, ਇਹਨਾਂ ਨੂੰ ਕਹਿ ਦੇ ਚੱਲ ਸਾਡੇ ਨਾਲ ਹੀ ਆ।
ਹਾਂਜੀ ਦਰਬਾਰਾ ਸਿੰਘ ਜੀ।
ਹਾਂਜੀ।
ਇਹ ਕਹਿੰਦੇ ਸਾਡੇ ਕੁੜੀ ਪਸੰਦ ਹੈ ਵੀ, ਕਹਿੰਦੇ ਅੱਜ ਹੀ ਲੈ ਕੇ ਜਾਵਾਂਗੇ।
ਅੱਜੀ?
ਹਾਂਜੀ।
ਕਮਾਲ ਦੀ ਗੱਲ ਹੈ ਜੀ।
ਕੋਈ ਗੱਲ ਨਹੀਂ, ਤੂੰ ਖੁਸ਼ ਖੁਸ਼ੀ ਤੋਰ।
ਸਾਤੋਂ ਤਾਂ ਇਹਨਾਂ ਦੀ ਸੇਵਾ ਵੀ ਨਹੀਂ ਹੋਈ ਨਾ ਅਸੀਂ ਕੋਈ ਹਲੇ ਤਿਆਰੀ ਕਰੀ ਹੈ।
ਨਾ ਜੀ ਨਾ, ਅਸੀਂ ਵੀ ਇਹੀ ਗੱਲ 'ਤੇ ਯਕੀਨ ਰੱਖਦੇ ਹਾਂ, ਸਾਦੇ ਵਿਆਹ ਸਾਦੇ ਭੋਗ, ਨਾ ਚਿੰਤਾ ਨਾ ਰੋਗ।
ਇਹ ਤਾਂ ਗੱਲ ਬਹੁਤ ਵਧੀਆ ਕਰੀ ਹੈ ਜੀ ਪ੍ਰਾਹੁਣਾ ਸਾਹਿਬ ਨੇ।
ਬਹੁਤ ਵਧੀਆ ਗੱਲ ਕਹੀ ਹੈ, ਸਹੀ ਗੱਲ ਹੈ ਯਾਰ, ਇਹੋ ਜਿਹੇ ਹੋਣਹਾਰ ਬੱਚੇ ਹੋਣੇ ਚਾਹੀਦੇ ਨੇ।
ਹਾਂਜੀ।
ਜੇ ਇਹ ਇਹੋ ਜਿਹੇ ਵਿਆਹ ਹੋਣ ਲੱਗ ਜਾਣ ਬਾਪੂ,
ਸਭ ਕੁਛ ਹੈਗਾ ਸਾਡੇ ਘਰੇ।
ਹੂੰ।
ਫਿਰ ਨਾ ਕੋਈ ਹਨਾ ਕਰਜ਼ੇ ਦੀ ਬਲੀ ਚੜੇ।
ਹੂੰ, ਇਹ ਤਾਂ ਗੱਲ ਸਹੀ ਹੈ। ਚਲੋ ਫਿਰ ਜਿਵੇਂ ਤੁਹਾਨੂੰ ਠੀਕ ਲੱਗਦਾ ਜੀ।
ਤੁਸੀਂ ਤੁਹਾਡੀ ਮਰਜ਼ੀ ਹੈ ਜੀ।
ਉਹ ਹਾਂ, ਤੁਹਾਡੀ ਮਰਜ਼ੀ ਹੈ।
ਅਸੀਂ ਤਾਂ ਰੀਤੀ ਰਿਵਾਜ ਕਰਨਾ ਹੀ ਸੀ ਫਿਰ, ਜਿਹੜਾ ਸਮਾਜ ਚੱਲ ਰਿਹਾ।
ਚਲ ਕੋਈ ਨਾ, ਧੀਆਂ ਨੂੰ ਅਗਲਾ ਨਹੀਂ ਧੀ ਦੇਤੀ ਰਹਿ ਧੀ ਮਗਰ।
ਹਾਂਜੀ ਹਾਂਜੀ।
ਬਿਲਕੁਲ।
ਬਹੁਤ ਵਧੀਆ ਗੱਲ ਹੈ ਜੀ ਮਾਸੀ।
ਠੀਕ ਹੈ ਜੀ। ਦੇਣ ਲੈਣ ਚ ਕੀ ਹੁੰਦਾ, ਧੀ ਪੁੱਤ ਆਪਦਾ ਰਲ ਕੇ।
ਠੀਕ ਆ ਦਰਬਾਰਾ ਸਿੰਘ ਕੋ, ਠੀਕ ਹੈ, ਵਧੀਆ ਗੱਲ ਹੈ, ਤੋਰ ਦੇ, ਤੁਹਾਡਾ ਬੋਝ ਹਲਕਾ ਹੋ ਜਾਊ।
ਨਾ ਨਾ, ਠੀਕ ਹੈ ਜੀ, ਠੀਕ ਹੈ ਜੀ, ਜਿਵੇਂ ਤੁਸੀਂ ਕਹਿਣੇ।
ਹੋਰ
ਬਾਪੂ ਇੰਨੀ ਛੇਤੀ?
ਉਹ ਪੁੱਤ, ਆਪਣਾ ਕਿਹੜਾ ਜ਼ੋਰ ਹੈ, ਤੈਨੂੰ ਪਤਾ ਧੀਆਂ ਵਾਲਿਆਂ ਦਾ ਕਿਹੜਾ ਜ਼ੋਰ ਹੁੰਦਾ, ਇਹਨਾਂ ਦੀ ਮਰਜ਼ੀ ਹੈ।
ਫੇਰ ਵੀ ਹੈ ਨਾ।
ਕਹਿ ਦੇ ਭਾਈ ਵੀ
ਠੀਕ ਹੈ ਦਰਬਾਰਾ ਸਿੰਘ ਜੀ,
ਹਾਂਜੀ।
ਕਰੋ ਜੀ ਤਿਆਰੀ।
ਚਲੋ।
ਹਾਂ ਜੀ।
ਹੈਂ, ਕਿਹਦਾ ਫੋਨ ਆ ਗਿਆ? ਹੈਲੋ। ਹਾਂ ਭੈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਠਾਕ?
ਹਾਂ ਭੈਣੇ, ਸਤਿ ਸ੍ਰੀ ਅਕਾਲ। ਤੈਨੂੰ ਵਧਾਈਆਂ ਭੈਣੇ।
ਹੈਂ, ਦੇਖ ਆਂਦੇ ਫਿਰ ਕੁੜੀ ਦੇਖ ਆਂਦੀ। ਚੱਲ ਵਧਾਈਆਂ ਭੈਣੇ।
ਨਾ ਚੋਲਾ ਤਾਂ ਮਗਰ ਹੀ ਪੈ ਗਿਆ, ਉਹ ਕਹਿੰਦਾ ਵੀ ਚੱਲ ਲੈ ਕੇ ਜਾਵੋ, ਅਸੀਂ ਤਾਂ ਫਿਰ ਲਈ ਆਂਦੀ।
ਹਾਂ, ਅੱਛਾ, ਚੱਲ ਸ਼ੁਕਰ ਹੈ ਭੈਣੇ, ਬਹੁਤ ਵਧੀਆ ਭੈਣੇ, ਬਹੁਤ ਵਧੀਆ ਹੋ ਗਿਆ।
ਹਾਂ ਭੈਣ, ਤੈਨੂੰ ਬਾਹਲੀਆਂ ਬਾਹਲੀਆਂ ਵਧਾਈਆਂ, ਆ ਜਾ ਨਾਲੇ।
ਚੱਲ ਮੈਂ ਮੈਂ ਹੁਣੇ ਆਉਣੀ ਆ, ਮੈਂ ਹੁਣੇ ਮਤਲਬ ਗਈ ਤੀ ਗੁਰਦੁਆਰੇ ਜਾ ਕੇ ਮੱਥਾ ਟੇਕ ਆਈ ਹਾਂ ਤੇ ਮੈਂ ਹੁਣੇ ਆਉ- ਹੁਣੇ ਆਉਣੀ ਆ, ਠੀਕ ਆ।
ਅੱਛਾ। ਠੀਕ ਆ, ਆ ਜਾ।
ਆਹ ਤਾਂ ਬਾਹਲੀ ਸੋਹਣੀ ਖਬਰ ਦਿੱਤੀ ਮੈਨੂੰ।
ਠੀਕ ਹੈ।
ਠੀਕ ਹੈ, ਚੰਗਾ, ਆਉਣੀ ਆ ਮੈਂ। ਲੈ, ਹਾਂ ਤਾਂ ਮੈਨੂੰ ਪਤਾ ਹੀ ਨਹੀਂ ਸੀ, ਨਾਲੇ ਮੈਂ ਕਿਹਾ ਸੀ ਵੀ ਇਹ ਤਾਂ ਖਮੀਸ ਕੇ ਲਾਲ ਕੁੜੀ ਬਹੁਤ ਸਾਊ ਹੈ। ਚਲੋ ਸ਼ੁਕਰ ਆ ਮਾਲਕ ਦਾ, ਬਹੁਤ ਵਧੀਆ ਹੋ ਗਿਆ, ਵਿੱਕੀ ਦਾ ਘਰ ਵਸ ਗਿਆ। ਮੈਨੂੰ ਤਾਂ ਬਾਹਲੀ ਚਾਅ ਚੜ ਗਿਆ। ਹੁਣ ਮੈਂ ਤਾਂ ਹੁਣੇ ਜਾਨੀ ਆ, ਦੱਸ ਕੇ ਨਿਆਣਿਆਂ ਨੂੰ ਹੁਣ ਜਾਨੀ ਆ ਮੈਂ।
ਗਗਨ ਪੁੱਤ, ਤੈਨੂੰ ਕਿਵੇਂ ਲੱਗਿਆ ਘਰ-ਬਾਰ? ਠੀਕ ਹੈ?
ਹਾਂਜੀ ਮੰਮੀ, ਘਰ-ਬਾਰ ਤਾਂ ਆਪਣਾ ਬਹੁਤ ਵਧੀਆ।
ਹਾਂ। ਅੱਛਾ ਪੁੱਤ, ਦੇਖ ਲੈ ਹੁਣ ਤੈਂ ਹੀ ਸਾਂਭਣਾ ਸਾਰਾ ਕੁਛ।
ਹਮ, ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਤੁਸੀਂ, ਮੈਂ ਹੀ ਸਾਂਭੂੰਗੀ।
ਠੀਕ ਆ ਪੁੱਤ, ਸਾਰਾ ਕੰਮ ਤੈਂ ਕਰਨਾ, ਮੈਥੋਂ ਤਾਂ ਤੈਨੂੰ ਪਤਾ ਵੀ ਹੋਣਾ ਨਹੀਂ ਹੈਗਾ।
ਕੋਈ ਗੱਲ ਨਹੀਂ, ਕੰਮ ਦੀ ਕਿੱਡੀ ਕੁ ਗੱਲ ਹੈ। ਉੱਥੇ ਵੀ ਮੰਮੀ ਸਾਰੇ ਕੰਮ ਮੈਂ ਹੀ ਕਰਦੀ ਸੀ, ਇੱਥੇ ਵੀ ਸਾਰੇ ਕੰਮ ਮੈਂ ਕਰ ਲਿਆ ਕਰੂੰਗੀ।
ਹਾਂ ਹਾਂ, ਕੱਪੜੇ ਤੈਂ ਧੋਣੇ ਆ, ਭਾਂਡੇ ਤੈਂ ਮਾਂਜਣੇ ਆ, ਸਫਾਈਆਂ ਤੈਂ ਕਰਨੀਆਂ ਨੇ। ਮੇਰੇ ਤੋਂ ਤਾਂ ਪੁੱਤ ਹੁੰਦਾ ਨਹੀਂ, ਮੇਰੇ ਤਾਂ ਗੋਡੇ ਦੁਖਦੇ ਆ, ਤਾਂ ਹੀ ਮੈਂ ਵਿਆਹ ਕਰਿਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਜਮੀ ਸੋਚ ਨਾ ਕਰੋ, ਮੈਂ ਸਾਰੇ ਕੰਮ ਕਰਿਆ ਕਰੂੰਗੀ।
ਲੈ, ਸੱਸ ਨੂੰ ਮੈਂ ਬੈਠੇ ਗੱਲਾਂ ਕਰਦੇ ਹੋਰ ਜੋ ਦਿੱਤੀ ਹੈ ਬਹੁਤ ਵਧੀਆ।
ਠੀਕ ਹੈ। ਅਰੇ ਮਾਸੀ ਆ ਗਈ। ਹੋਰ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਠੀਕ ਆ?
ਹਾਂ ਹਾਂ ਸਭ ਠੀਕ ਹੈ। ਹੋਰ ਗਗਨ, ਸਭ ਠੀਕ ਠਾਕ ਨੇ ਭਾਈ?
ਹਾਂਜੀ ਮਾਸੀ ਜੀ, ਤੁਸੀਂ ਠੀਕ ਹੋ?
ਹਾਂ ਹਾਂ ਸਭ ਠੀਕ ਠਾਕ ਹੈ।
ਲੈ ਮੈਂ ਚਾਹ ਬਣਾ ਕੇ ਲਿਆਵਾਂ?
ਹਾਂ ਕੋਈ ਨਹੀਂ, ਬੁਲਾ ਲੈ ਆਪਣਾ।
ਕੋਈ ਨਾ ਮੰਮੀ, ਤੁਸੀਂ ਗੱਲਾਂ ਤਾਂ ਕਰ ਲਓ, ਚਾਹ ਫਿਰ ਬਣ ਜੂਗੀ।
ਚੱਲ ਕੋਈ ਨਾ ਪੁੱਤ, ਅੱਜ ਮੈਂ ਬਣਾ ਲੈਣੀ, ਫੇਰ ਤਾਂ ਤੈਂ ਬਣਾਉਣੀ ਆ।
ਹੋਰ ਵਿੱਕੀ ਕਿਵੇਂ ਹੈ, ਠੀਕ ਹੈ?
ਤੁਸੀਂ ਗੱਲਾਂ ਕਰ ਲਓ। ਹਾਂਜੀ, ਠੀਕ ਹੈ, ਠੀਕ ਹੈ।
ਅੱਛਾ ਇਧਰ ਦੇ।
ਮਾਸੀ ਜੀ ਹੁਣ ਤਾਂ ਆਏ ਨੇ, ਤੁਸੀਂ ਗੱਲਾਂ ਤਾਂ ਕਰ ਲਓ ਮਾਸੀ ਨਾਲ।
ਚੱਲ ਕੋਈ ਨਾ ਪੁੱਤ, ਮੈਂ ਮੈਂ ਚਾਹ ਬਣਾ ਲਿਆਉਣੀ ਆ।
ਠੀਕ ਹੈ।
ਤੁਸੀਂ ਗੱਲਾਂ ਬਾਤਾਂ ਕਰੋ, ਠੀਕ ਹੈ? ਫੇਰ ਤਾਂ ਤੈਂ ਕਰਨਾ, ਮੈਂ ਫਿਰ ਮੈਂ ਕਿੱਥੇ ਕਰਨਾ, ਮੇਰੇ ਤਾਂ ਗੋਡੇ ਦੁਖਦੇ ਆ, ਕੀ ਕਰਾਂ।
ਹੋਰ ਦੱਸ ਪੁੱਤ, ਤੇਰੇ ਭਾਈ, ਤੇਰੇ ਡੈਡੀ ਕੇ ਸਭ ਠੀਕ ਠਾਕ ਤੇ?
ਹਾਂਜੀ ਮਾਸੀ ਜੀ, ਮੇਰੇ ਬਾਪੂ ਜੀ, ਵੀਰਾ ਠੀਕ ਸੀਗੇ।
ਅੱਛਾ ਅੱਛਾ।
ਹਾਂਜੀ। ਨਹੀਂ ਮਾਸੀ, ਮੇਰੇ ਤਾਂ ਨਾ ਬਾਪੂ ਜੀ ਨੇ ਮੈਨੂੰ ਹਮੇਸ਼ਾ ਇੱਕੇ ਗੱਲ ਸਿਖਾਈ ਆ ਵੀ ਸਵੇਰੇ ਉੱਠਣਾ, ਗੁਰੂ ਘਰ ਜਾਣਾ, ਵੱਡਿਆਂ ਦੀ ਆਦਰ ਕਰਨੀ ਆ, ਕੰਮਕਾਰ ਮੰਮੀ ਤੋਂ ਬਾਅਦ ਮੈਨੂੰ ਸਾਰੇ ਬਾਪੂ ਜੀ ਨੇ ਸਿਖਾਏ ਨੇ।
ਕੋਈ ਨਾ ਪੁੱਤ, ਮੈਂ ਆਪਾਂ ਕਿੰਨੀ ਵਾਰ ਤਾਂ ਮਿਲੇ ਆਂ, ਮੈਨੂੰ ਤਾਂ ਮਿਲਦੀ ਤਾਂ ਰਹੀ ਗੁਰਦੁਆਰੇ। ਚੱਲ ਹੁਣ ਤਾਂ ਮੇਰੇ ਇਹ ਭਾਣਜੇ ਵੀ ਘੱਟ ਜਾਂਦੇ ਨੇ ਗੁਰਦੁਆਰੇ, ਪਰ ਮੈਂ ਕਹਿ ਕੇ ਜਾਊਂ ਵੀ ਭਾਈ ਕੁੜੀ ਨੂੰ ਗੁਰਦੁਆਰੇ ਲੈ ਕੇ ਜਾਇਆ ਕਰੋ।
ਹਾਂਜੀ ਮਾਸੀ ਜੀ, ਇਹੀ ਤਾਂ ਮੈਂ ਚਾਹੁੰਦੀ ਸੀ ਵੀ ਬਸ ਮੈਂ ਸਵੇਰੇ ਉੱਠ ਕੇ ਹਰ ਰੋਜ਼ ਗੁਰੂ ਘਰੇ ਪਹਿਲਾਂ ਜਾਇਆ ਕਰਾਂ, ਕਿਉਂਕਿ ਉੱਥੇ ਮੇਰੇ ਬਾਪੂ ਜੀ ਨੇ ਮੈਨੂੰ ਹਮੇਸ਼ਾ ਹੀ ਸਿਖਾਇਆ ਵੀ ਪੁੱਤ ਉੱਠ ਕੇ ਪਹਿਲਾਂ ਨਿਤਨੇਮ ਕਰਕੇ ਗੁਰੂ ਘਰ ਜਾਣਾ।
ਪੁੱਤ ਮੈਨੂੰ ਵੀ ਪਤਾ ਤੇਰਾ, ਮੈਂ ਪਿੰਡ 'ਚ ਭਾਫ ਆਉਂਦੀ ਸੀ, ਕੁੜੀ ਬਹੁਤ ਚੰਗੀ ਹੈ, ਸਵੇਰੇ ਗੁਰੂ ਘਰ ਜਾਂਦੀ ਹੈ। ਹੁਣ ਵੀ ਮੈਂ ਵਿੱਕੀ ਨੂੰ ਕਹਿ ਕੇ ਜਾਊਂਗੀ ਵੀ ਭਾਈ ਕੁੜੀ ਨੂੰ ਰੋਜ਼ ਗੁਰਦੁਆਰੇ ਲੈ ਸਾਹਿਬ ਲੈ ਕੇ ਜਾਇਆ ਕਰ, ਠੀਕ ਹੈ? ਆਹ ਕੜਾ ਕਿੰਨਾ ਸੋਹਣਾ ਤੇਰਾ।
ਹਮ, ਇਹ ਤਾਂ ਮਾਸੀ ਜੀ ਮੇਰੇ ਬਾਪੂ ਜੀ ਲੈ ਕੇ ਆਏ ਸੀ ਹਜ਼ੂਰ ਸਾਹਿਬ ਤੋਂ ਮੇਰੇ ਵਾਸਤੇ।
ਅੱਛਾ, ਕਿੰਨਾ ਸੋਹਣਾ ਤੇ ਬੜਾ ਸੋਹਣਾ ਕੜਾ।
ਹਾਂਜੀ। ਹਾਂਜੀ, ਇਹ ਮੇਰੇ ਬਾਪੂ ਜੀ ਦੀ ਨਿਸ਼ਾਨੀ ਆ, ਉਹਨਾਂ ਨੇ ਮੈਨੂੰ ਹਜ਼ੂਰ ਸਾਹਿਬ ਤੋਂ ਲਿਆ ਕੇ ਦਿੱਤਾ ਸੀ।
ਸੋਹਣਾ, ਬਹੁਤ ਸੋਹਣਾ।
ਸੋਹਣਾ ਨਾ ਕੜਾ?
ਹਾਂ ਬਹੁਤ ਸੋਹਣਾ ਕੜਾ।
ਇਹਨੂੰ ਮੈਂ ਕਦੇ ਆਪਣੇ ਹੱਥ ਚੋਂ ਨਹੀਂ ਤਾਰੂੰਗੀ।
ਨਾ ਨਾ ਪੁੱਤ, ਰੱਖੀ ਕ- ਕੜੇ ਨੂੰ ਤਾਂ।
ਹਾਂਜੀ।
ਹਾਂ, ਕੜਾ ਤਾਂ ਸਿੱਖਾਂ ਦੀ ਨਿਸ਼ਾਨੀ ਹੁੰਦਾ ਪੁੱਤ।
ਇਹ 'ਚ ਤਾਂ ਮੇਰੀ ਜਾਨ ਵੱਸਦੀ ਆ ਮਾਸੀ।
ਅੱਛਾ ਅੱਛਾ। ਆਈ ਹੋਣੀ ਤੇਰੀ ਮੰਮੀ ਮੇਰੇ ਚਾਹ ਲੈ ਕੇ ਕਿ ਫੋਨ ਫੋਨ ਹਾਂ ਹਾਂ ਚੱਲ ਮੈਂ ਨਹੀਂ ਦੇਖ ਮੈਂ ਹੀ ਦੇਖ ਲੈਣੀ ਚੱਲ।
ਮੈਂ ਦੇਖ ਕੇ ਆਵਾਂ?
ਹੋਰ ਮੈਂ ਹੀ ਦੇਖ ਲੈਣੀ ਕੀ ਕਰਦੀ ਹੈ।
ਚੱਲ, ਲੱਗਦਾ ਤਾਂ ਸਾਰਾ ਕੁਝ ਇੱਥੇ ਠੀਕ ਹੈ ਨਾ। ਬਸ ਮੈਨੂੰ ਇੰਨਾ ਕੀ ਸੀਗਾ ਵੀ ਮੈਂ ਸਵੇਰੇ ਗੁਰੂ ਘਰ ਜਾਇਆ ਕਰਾਂ, ਉਹ ਇਹਨਾਂ ਨੇ ਕਹਿ ਹੀ ਦਿੱਤਾ ਵੀ ਤੂੰ ਵਿੱਕੀ ਨਾਲ ਚੱਲ ਜਿਆ ਕਰੀਂ।
ਲੈ ਮੈਂ ਤਾਂ ਨਹਾ ਕੇ ਤਿਆਰ ਹੋ ਗਈ, ਇਹਨਾਂ ਨੂੰ ਵੀ ਉਠਾ ਲੈਂਦੀ ਹਾਂ ਹੁਣ ਗੁਰੂ ਘਰ ਜਾਣ ਵਾਸਤੇ। ਸੁਣਦੇ ਨਹੀਂ? ਮੇਰੀ ਗੱਲ ਤਾਂ ਸੁਣ ਲਓ।
ਹਾਂ।
ਤੁਸੀਂ ਦੇਖਿਓ ਨਹਾ ਕੇ ਫੇਰ ਸੋ ਗਏ।
ਮੇਰਾ ਸਿਰ ਦੁਖਦਾ ਯਾਰ।
ਤਾਂ ਸੁਣ ਲਓ, ਦੇਖਿਓ।
ਕੀ ਆ ਯਾਰ?
ਐਵੇਂ ਕਿਉਂ ਬੋਲਦੇ ਹੋ?
ਹਾਂ ਦੱਸ।
ਮੇਰੇ ਨਾਲ ਗੁਰੂ ਘਰ ਚੱਲੋ।
ਯਾਰ ਹਲੇ ਕਿਹੜਾ ਟਾਈਮ ਹੋਇਆ, ਚਾਰ ਵੱਜੇ ਨੇ।
ਅੱਛਾ, ਚਾਰ ਵਜੇ ਤੁਸੀਂ ਨਹਾ ਕੇ ਦੁਬਾਰਾ ਪੈ ਗਏ। ਟਾਈਮ ਦੇਖ ਲਓ, ਅੱਠ ਵੱਜ ਰਹੇ ਨੇ, ਚਾਰ ਨਹੀਂ ਵੱਜੇ। ਤੁਹਾਨੂੰ ਪਤਾ ਉੱਥੇ ਨਾ ਮੈਂ ਤੇ ਵੀਰਾ ਹਰ ਰੋਜ਼ ਸਵੇਰੇ ਛੇ ਵਜੇ, ਸਾਢੇ ਛੇ ਵਜੇ ਅਸੀਂ ਗੁਰੂ ਘਰ ਜਾ ਆਉਂਦੇ ਸੀਗੇ। ਅੱਜ ਤਾਂ ਮੈਂ ਪਹਿਲਾਂ ਹੀ ਲੇਟ ਹੋ ਗਈ, ਮੈਨੂੰ ਗੁਰੂ ਘਰ ਲੈ ਜਾਓ।
ਉਹ ਯਾਰ ਤੂੰ ਮੰਮੀ ਲੈ ਜਾ, ਮੇਰੇ ਤੋਂ ਨਹੀਂ ਸਾਜਰੇ ਉੱਠਿਆ ਜਾਂਦਾ। ਤੂੰ ਮੰਮੀ ਨੂੰ ਲੈ ਜਾ ਉੱਥੋਂ।
ਦੇਖਿਓ ਸਾਜਰਾ ਕਿੱਥੇ ਆ ਹੁਣ, ਐਵੇਂ ਕਿਉਂ ਕਰਦੇ ਹੋ?
ਉਹ ਮੈਂ ਤਾਂ ਦਸ ਵਜੇ ਉੱਠਦਾ ਯਾਰ, ਤੂੰ ਐਂ ਕਰ ਮੰਮੀ ਨੂੰ ਲੈ ਜਾ ਉੱਥੋਂ, ਹਾਕ ਮਾਰ ਲੈ ਮੰਮੀ ਨੂੰ। ਜਾ ਨਾ ਜਾ ਯਾਰ।
ਠੀਕ ਹੈ ਜੀ।
ਇੰਨੀ ਸਾਜਰੇ।
ਚੱਲ ਹੁਣ ਤਾਂ ਤੇਰੀ ਨੂੰਹ ਆ ਗਈ, ਤੈਨੂੰ ਸੁੱਖ ਹੋ ਜਾਊਗਾ, ਮੈਂ ਉਹਨਾਂ ਨਾਲ ਸਾਰਾ ਕੰਮ ਕਰ ਲਿਆ ਕਰੂ ਕੁੜੀ, ਠੀਕ ਆ?
ਠੀਕ ਆ, ਹੁਣ ਤਾਂ ਮੈਂ ਮੂਹਰੇ ਲਾ ਕੇ ਰੱਖੂੰਗੀ।
ਹਾਂ ਹਾਂ, ਚੱਲ ਵਾਲਾ ਰੋਮਣਾ ਦਿਖਾਈ।
ਲੈ ਕੰਮ ਉਹੀ ਸਾਰਾ ਕਰੂਗੀ, ਮੈਂ ਨਹੀਂ ਕਰਦੀ ਹੈਗੀ।
ਹੂੰ ਲੈ ਆ ਆ ਗਈ ਬਗਲ ਤਾਂ
ਮੰਮੀ ਪੈਰੀ ਪੈਂਦੀ ਆ, ਮਾਸੀ ਜੀ ਪੈਰੀ ਪੈਂਦੀ ਆ।
ਜਾਂਦੀ ਰਹਿ ਪੁੱਤ, ਜਾਂਦੀ।
ਮੰਮੀ ਮੈਂ ਨਾ ਤੁਹਾਨੂੰ ਐ ਕਹਿੰਦੀ ਸੀ, ਮੈਂ ਇਹਨਾਂ ਨੂੰ ਵੀ ਉਠਾਇਆ ਸੀਗਾ, ਪਰ ਇਹ ਕਹਿੰਦੇ ਵੀ ਮੈਂ ਦਸ ਵਜੇ ਤੋਂ ਪਹਿਲਾਂ ਉੱਠਦਾ ਨਹੀਂ, ਮੈਂ ਨਾ ਗੁਰੂ ਘਰ ਜਾਣਾ ਸੀਗਾ, ਤੁਸੀਂ ਮੇਰੇ ਨਾਲ ਗੁਰੂ ਘਰ ਚੱਲੋਗੇ?
ਕਿਹੜੇ ਗੁਰੂ ਘਰ? ਕਿਤੇ ਨਹੀਂ ਜਾਣਾ ਹੈਗਾ, ਕੰਮ ਕਰਨਾ, ਕੱਪੜੇ ਧੋਣ ਵਾਲੇ ਪਏ ਨੇ, ਰੋਟੀ ਬਣਾਉਣ ਵਾਲੀ ਪਈ ਹੈ। ਤੇਰੀ ਮਾਸੀ ਦੋ ਦਿਨ ਹੋ ਗਏ ਆਈ ਨੂੰ, ਇਹਨੇ ਵੀ ਜਾਣਾ। ਠੀਕ ਹੈ, ਭਾਂਡੇ ਮਾਂਜਣੇ ਆ ਤੇ ਸਫਾਈ ਕਰਨੀ ਆ, ਪੋਚੇ ਮਾਰਨੇ ਆ।
ਪਰ ਮੰਮੀ ਜੀ, ਮੇਰੇ ਤਾਂ ਬਾਪੂ ਜੀ ਹਮੇਸ਼ਾ ਕਹਿੰਦੇ ਨੇ ਵੀ ਸਾਰਿਆਂ ਤੋਂ ਪਹਿਲਾਂ ਉੱਠ ਕੇ ਗੁਰੂ ਘਰ ਮੱਥਾ ਟੇਕ ਕੇ ਫੇਰ ਕੰਮਾਂ ਦੀ ਸ਼ੁਰੂਆਤ ਕਰਦੇ ਨੇ।
ਚੱਲ ਪਹਿਲਾਂ ਉੱਠ ਚਾਹ ਬਣਾ, ਮਾਸੀ ਨੂੰ ਦੇ ਨਾਲ ਗਲਾਸ ਬਣਾ ਕੇ ਚਾਹ ਦਾ। ਚੱਲ
ਠੀਕ ਹੈ ਮੰਮੀ ਜੀ, ਜਿਵੇਂ ਤੁਸੀਂ ਕਹੋ।
ਲੈ ਗੁਰਦੁਆਰੇ ਹੀ ਲੈ ਜਾ ਇਹਨੂੰ। ਗੇੜੇ ਕਢਾ ਲੈ ਇਹਨੂੰ ਗੁਰਦੁਆਰੇ ਦੇ ਵਿੱਚ।
ਮੇਰੀ ਗੱਲ ਸੁਣ ਭੈਣ, ਮੇਰੀ ਗੱਲ ਸੁਣ ਭੈਣੇ, ਇਹਨੂੰ ਦੱਸਦੇ ਹੁਣ ਇਹ ਤਾਂ ਆਈ ਹੈ, ਇਹਨੂੰ ਕੀ ਪਤਾ ਸਾਡੇ ਤੇਰੇ ਭਾਂਡਿਆਂ ਦਾ। ਜਾ ਭੱਜ ਇਹਨੂੰ ਚਾਹ ਪਾਣੀ ਨੂੰ ਦੱਸ, ਗੈਸ ਕੋਲੇ ਲੈ ਕੇ ਚੱਲ।
ਆਏ ਗਏ ਨੂੰ ਚਾਹ ਦੇਵੇ, ਪਾਣੀ ਦੇਵੇ, ਤੇ ਹੁਣ ਦੱਸ ਗੁਰਦੁਆਰੇ ਲੈ ਕੇ ਫਿਰ ਇਹਨਾਂ ਨੂੰ। ਆਹ ਮੁੰਡਾ ਦੇਖ ਲੈ, ਮੁੰਡਾ ਮੁੰਡੇ ਨੂੰ ਕਹਿੰਦੀ ਤੂੰ ਚੱਲ, ਉਹ ਭਾਈ ਉਹ ਦਸ ਵਜੇ ਉੱਠਦਾ।
ਚਾਹ ਮਿੱਠਾ ਤਾਂ ਦੱਸਿਆ ਤੂੰ ਇਹਨੂੰ ਚਾਹ ਚਾਹ ਮਿੱਠਾ ਦੱਸ ਕੇ ਉਹਨੂੰ ਸਾਰਾ ਕੁਝ ਤਾਂ ਹੀ ਕਰੂ ਕੁੜੀ ਕੰਮ।
ਉਹ ਤਾਂ ਕਹਿੰਦੀ ਸੀ ਸਾਰਾ ਕੁਛ ਆਉਂਦਾ ਇਹਨੂੰ।
ਉਹ ਜਾ ਕੇ ਰਸੋਈ 'ਚ ਤਾਂ ਆਪਦਾ ਸਮਾਨ ਤਾਂ ਸਮਾ ਉਹਨੂੰ, ਤਾਂ ਹੀ ਪਤਾ ਲੱਗੂ ਉਹਨੂੰ। ਜਾਂ ਦੱਸ ਕੇ ਉਹਨੂੰ।
ਚੱਲ ਦੱਸ ਦਿੰਦੀ ਆ। ਤੂੰ ਹੁਣ ਮਿੱਠਾ ਵੱਧ ਪੀਣਾ ਕੋ ਘੱਟ ਪੀਣਾ, ਦੱਸ ਦੇ ਮੈਨੂੰ।
ਲੈ ਮੈਨੂੰ ਤਾਂ ਚਾਹੇ ਮਰਜ਼ੀ ਦਾ ਚਾਹ ਕੋਈ ਨਾ ਹੋਈ
ਪੱਤੀ ਤੇਜ਼ ਪਾ ਕੇ ਲਿਆ ਮੰਗਾਵਾਂ?
ਕੋਈ ਨਾ, ਚਾਹੇ ਮਰਜ਼ੀ ਦਾ ਮੈਂ ਤਾਂ
ਚੱਲ ਚੱਲ।
ਲੈ ਦੇਖ ਲੈ ਕੁੜੀ ਤੇ ਕਿਵੇਂ ਰੋਹ ਮਾਰਦੀ ਹੈ। ਚਲੋ ਕੁੜੀ ਨਰਮ ਸੁਭਾਅ ਦੀ ਹੈ, ਇਹੋ ਜਿਹੀ ਗੱਲ ਨਹੀਂ, ਪਰਿਵਾਰ ਚ ਆਪੇ ਘੁਲ ਮਿਲ ਜੂ। ਚੱਲ ਦੇਖਦੇ ਹਾਂ ਹੁਣ ਚਾਹ ਪਾਣੀ ਲੈ ਕੇ ਆਉਂਦੀਆਂ ਨੇ, ਗਈਆਂ ਨੇ ਦੋਵੇਂ, ਹੌਲੀ ਹੌਲੀ ਸਮਝ।
ਮੈਂ ਤੇ ਵੀਰਾ ਬੇਸ਼ੱਕ ਸਾਰਾ ਦਿਨ ਲੜਦੇ ਸੀਗੇ, ਪਰ ਉਹ ਮੈਨੂੰ ਹਰ ਰੋਜ਼ ਗੁਰੂ ਘਰ ਲੈ ਕੇ ਜਾਂਦਾ ਸੀ। ਇੱਥੇ ਇੱਥੇ ਤਾਂ ਮੈਨੂੰ ਕੋਈ ਗੁਰੂ ਘਰ ਵੀ ਨਹੀਂ ਜਾਣ ਦਿੰਦਾ। ਕੀ ਕਹਾਂ ਮੈਂ ਬਾਪੂ ਜੀ ਨੂੰ ਵੀ।
ਇਹ ਇੱਥੇ ਖੜੀ ਕੀ ਕਰਦੀ ਆ? ਆ ਮਸ਼ੀਨ ਤਾਂ ਤੇਰੀ ਬੰਦ ਪਈ ਆ।
ਨਹੀਂ ਮੰਮੀ ਜੀ, ਮੈਂ ਨਾ ਕੱਪੜੇ ਹੀ ਧੋਈ ਜਾਂਦੀ ਸੀ, ਮਸ਼ੀਨ ਹੁਣੀ ਬੰਦ
ਕੱਪ ਮਸ਼ੀਨ ਤਾਂ ਬੰਦ ਪਈ ਆ।
ਹੁਣੀ ਬੰਦ ਹੋਈ ਆ ਮੰਮੀ।
ਆ ਕੀ ਤੂੰ ਕੜੇ ਕੰਨੀ ਝਾਕੀ ਜਾਨੀ ਆ? ਕੱਢ ਇਧਰ ਕੜਾ।
ਨਹੀਂ ਮੰਮੀ ਜੀ।
ਹਾਂ ਬਸ ਕੋਈ ਕੰਮ ਕਰਨੇ ਨੇ। ਅੱਛਾ ਖੜੀ ਐ ਇੱਥੇ ਦੋ ਘੰਟੇ ਹੋ ਗਏ ਤੈਨੂੰ ਖੜੀ ਨੂੰ।
ਮ-
ਹਾਂ ਕੋਈ ਕੰਮ ਬੰਦਾ ਕੰਮ ਕਰੀ ਜਾਵੇ, ਮਸ਼ੀਨ ਖ- ਖੜੀ ਆ, ਆਪ ਖੜੀ ਆ ਉੱਥੇ ਕੜੇ ਨੂੰ ਦੇਖੀ ਜਾਨੀ ਆ।
ਮੰਮੀ ਕੜਾ ਤਾਂ ਦੇ ਦਿਓ।
ਲੈ ਦੱਸ ਇਹਦੇ ਵਿੱਚ ਕੀ ਲਿਖਿਆ ਹੋਇਆ? ਵਿੱਕੀ, ਓ ਵਿੱਕੀ,
ਮੰਮੀ ਮੈਨੂੰ ਕੜਾ ਤਾਂ ਦੇ ਦਿਓ।
ਬਸ ਕੜਾ ਨੂੰ ਨਾ ਪਾਉਣਾ ਹੈਗਾ।
ਉਹ ਕੀ ਹੋ ਗਿਆ ਮੰਮੀ, ਕਿਉਂ ਗਾਹ ਪਾਇਆ ਸਵੇਰੇ ਸਵੇਰੇ?
ਆਹ ਦੇਖ ਲੈ ਤੂੰ, ਆ ਖੜੀ ਆ, ਦੋ ਘੰਟੇ ਹੋ ਗਏ ਇਹਨੂੰ ਖੜੀ ਨੂੰ।
ਕੀ ਹੋ ਗਿਆ ਗਗਨ? ਕੀ ਹੋ ਗਿਆ ਮੰਮੀ?
ਮੰਮੀ ਜੀ ਨੇ ਮੇਰਾ ਕੜਾ ਕਢਵਾ ਲਿਆ।
ਕਿਹੜਾ ਕੜਾ? ਕਿਹੜਾ ਕੜਾ?
ਮੰਮੀ
ਆ ਕੜੇ ਨੂੰ ਹੀ ਦੇਖੀ ਜਾਂਦੀ ਐ ਕਰ ਕਰ ਕਰਕੇ, ਦੱਸ ਇਹਦੇ ਉੱਤੇ ਕੀ ਆ?
ਫਿਰ ਕੀ ਹੋ ਗਿਆ ਗਗਨ?
ਨਹੀਂ, ਉਹ 'ਚ ਮੇਰੀ ਜਾਨ ਵੱਸਦੀ ਆ ਉਸ ਕੜੇ 'ਚ ਤਾਂ।
ਉਹ ਦੇਖ, ਪਹਿਲਾਂ ਤੇਰਾ ਜੋ ਘਰੇ ਹੋ ਗਿਆ ਹੋ ਗਿਆ, ਠੀਕ ਆ ਨਾ? ਇਹ ਤੂੰ ਨਵੇਂ, ਤੇਰਾ ਨਵਾਂ ਘਰ ਆ, ਤੇਰੀ ਨਵੀਂ ਜ਼ਿੰਦਗੀ ਸਟਾਰਟ ਹੋਈ ਆ। ਗਗਨ ਦੇਖ, ਤੈਨੂੰ ਚੱਲਣਾ ਮੇਰੀ ਮਾਂ ਦੇ ਹਿਸਾਬ ਨਾਲ ਹੀ ਪਊਗਾ। ਚੱਲ ਨਾਲੇ ਹੁਣ ਆਪਦਾ ਆਹ ਲੜਾਈ ਬੰਦ ਕਰੋ, ਐਵੇਂ ਜਲੂਸ ਨਾ ਦਿਖਾਓ ਉਰੇ।
ਆ ਚੂੜੀਆਂ ਵੀ ਕੱਢ ਦੇ, ਕੰਮ ਦੇ ਵਿੱਚ ਇਹ ਵੀ ਮ, ਪੰਗੇ ਪਾਏ ਪਏ ਨੇ ਤੇਰੇ। ਕੱਢ ਇਹਨੂੰ ਚੂੜੀਆਂ ਨੂੰ, ਕੰਮ ਕਰਨਾ, ਚੂੜੀਆਂ ਪਾ ਕੇ ਬੈਠਣਾ ਨਹੀਂ ਹੈਗਾ।
ਠੀਕ ਠੀਕ ਹੈ ਮੰਮੀ ਜੀ।
ਹਾਂ ਕੱਢ ਕੇ ਚੂੜੀਆਂ ਰੱਖ ਦੇ ਉੱਥੇ, ਕੰਮ ਕਰ ਲੈ। ਆ ਕੱਪੜੇ ਪਏ ਨੇ ਸਾਰੇ ਧੋਣ ਵਾਲੇ।
ਠੀਕ ਹੈ ਜੀ।
ਆਹੋ।
ਕੜਾ ਤਾਂ ਲੈ ਗਏ ਉਹ ਨਾ, ਮੇਰੇ ਬਾਪੂ ਜੀ ਦੀ ਨਿਸ਼ਾਨੀ ਸੀਗੀ, ਉਹਨਾਂ ਨੇ ਮੈਨੂੰ ਹਜ਼ੂਰ ਸਾਹਿਬ ਤੋਂ ਲਿਆ ਕੇ ਦਿੱਤਾ ਸੀਗਾ। ਚੱਲ ਚੂੜੀਆਂ ਨੂੰ ਵੀ ਤਾਰ ਦੂੰਗੀ ਹੁਣ, ਇਹਨਾਂ ਦਾ ਵੀ ਕੀ ਕੰਮ ਹੈ।
ਆ ਸੋਸ਼ਲ ਮੀਡੀਆ ਤੇ ਵੀ ਬੜਾ ਗੰਦ ਪਾਇਆ ਪਿਆ ਲੋਕਾਂ ਨੇ, ਹੋਰ ਨਵੀਂ ਨਵੇਂ ਮਾਮਲੇ ਆਈ ਜਾਂਦੇ ਨੇ। ਹੂੰ।
ਸੁੱਖ ਪੁੱਤ, ਗਗਨ ਨੂੰ ਨਹੀਂ ਫੋਨ ਕਰਿਆ?
ਹਾਂ ਬਾਪੂ। ਹਫ਼ਤਾ ਕੁ ਪਹਿਲਾਂ ਆਇਆ ਸੀ ਫੋਨ ਉਹਦਾ।
ਕੀ ਕਹਿੰਦੀ, ਠੀਕ ਠਾਕ ਆ?
ਕਹਿੰਦੇ ਠੀਕ ਠਾਕ। ਉਹ ਉਹਦੇ ਬਿਨਾਂ ਤਾਂ ਘਰ ਵੀ ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ, ਕਿੰਨੀ ਰੌਣਕ ਲੱਗੀ ਹੁੰਦੀ ਸੀ ਉਹਦੇ ਨਾਲ।
ਮੈਨੂੰ ਸਭ ਪਤਾ ਸੁੱਖ, ਤੈਨੂੰ ਐ ਮੈਂ ਹੁਣ ਕਿਹਦੇ ਨਾਲ ਲੜਾਂ? ਉਹ ਤਾਂ ਚੌਵੀ ਘੰਟੇ ਉਹਦੇ ਨਾਲ ਲੜਦਾ ਰਹਿੰਦਾ ਸੀਗਾ। ਲੈ ਹੁਣ ਕਹਿੰਦਾ ਮੇਰਾ ਜੀ ਨਹੀਂ ਲੱਗਦਾ ਹੈਗਾ।
ਉਹ ਬਸ ਬਾਪੂ, ਭੈਣ ਭਰਾਵਾਂ ਦਾ ਪਿਆਰ ਹੀ ਦੂਰ ਹੋ ਕੇ ਵੱਧਦਾ ਜ਼ਿਆਦਾਤਰ ਤਾਂ।
ਇਹ ਤਾਂ ਗੱਲ ਤੇਰੀ ਸੁੱਖ ਪੁੱਤ,
ਹਾਂ ਬਾਪੂ।
ਤੇਰਾ ਤਾਂ ਮਨ ਲੱਗਦੀ ਨਹੀਂ, ਮਨ ਮੇਰਾ ਵੀ ਨਹੀਂ ਲੱਗਦਾ ਹੈਗਾ ਉਹਦੇ ਬਿਨਾਂ।
ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀ, ਆਪਾਂ ਭੱਜ ਕੇ ਜਾ ਕੇ ਮਿਲਣ ਆਈਏ ਉਹਨੂੰ।
ਜਾਇਓ ਨੇ ਬਾਪੂ, ਅੱਜ ਹੀ ਜਾਇਓ ਨੇ ਆਪਾਂ।
ਹੈ? ਮੇਰੇ ਤਾਂ ਇਹਦੀ ਮੈਂ ਸੁੱਖ ਜਵਾਬ ਨਾ ਦੇ, ਮੈਂ ਤਾਂ ਡਰਦਾ ਡਰਦੇ ਨੇ ਕਿਹਾ ਹੈ।
ਨਹੀਂ ਬਾਪੂ, ਨਹੀਂ ਨਹੀਂ ਬਾਪੂ, ਜਾਇਓ ਨੇ ਆਪਾਂ।
ਚੱਲੀਏ ਫਿਰ?
ਹਾਂ ਚੱਲ।
ਚੱਲ ਪੁੱਤ ਆਪਾਂ ਚੱਲਦੇ ਹਾਂ।
ਆ ਜਾ ਜੀ ਬਾਪੂ ਸੰਭੂ।
ਇਹ ਸਮਾਰ ਕੇ ਸੁੰਬਰ, ਤੈਨੂੰ ਸੁੰਬਰਨਾ ਵੀ ਨਹੀਂ ਆਉਂਦਾ ਹੈਗਾ ਤੈਨੂੰ?
ਨਹੀਂ ਮੰਮੀ, ਮੈਂ ਸੰਭਰੀ ਜਾਂਦੀ ਸੀਗੀ।
ਆਹ ਦੇਖ ਲੈ ਕਿਵੇਂ ਗੰਦ ਪਿਆ ਅੱਜ, ਝਾਕ ਲੈ। ਤੈਨੂੰ ਕਿਸੇ ਨੇ ਦੱਸਿਆ ਕੁਛ ਕਿ ਨਹੀਂ? ਕੰਮ ਕਰਨਾ ਸਿਖਾਇਆ ਕਿ ਨਹੀਂ ਸਿਖਾਇਆ? ਸਮਾਰ ਕੇ ਸੁੰਬਰ ਇਹਨੂੰ।
ਮੰਮੀ, ਮੈਂ ਸਮਾਰ ਕੇ ਹੀ ਸੰਭਰ ਰਹੀ ਸੀ।
ਫੇ ਸੁੰਬਰ, ਮੇਰੇ ਮੂੰਹ ਕੰਨੀ ਕੀ ਝਾਕਦੀ ਆ? ਹੁਣ ਮੇਰੇ ਕੰਨੀ ਕੀ ਝਾਕਦੀ ਆ? ਝਾੜੂ ਮਾਰ ਲੈ। ਐਂ ਝਾਕਦੀ ਆ ਮੈਨੂੰ ਖਾਣਾ ਹੁੰਦਾ। ਕਿਸੇ ਨੇ ਕੰਮ ਨਹੀਂ ਦੱਸਿਆ, ਕਰਿਆ ਨਹੀਂਗਾ। ਆ ਤੋਰਤੀ, ਚੱਕ ਮਾਰ ਝਾੜੂ,
ਆਹ ਦੇਖ ਲੈ ਪਾਪੇ ਕਿਵੇਂ ਬੋਲੀ ਜਾਂਦੀ ਹੈ, ਅਕਲ ਨਹੀਂ ਹੈਗੀ ਉਹਨੂੰ ਬੋਲਣ।
ਮਾਰ ਲੈ ਝਾੜੂ ਹੁਣ,
ਸੁੱਖ ਪੁੱਤ, ਤੂੰ ਬੋਲੀ ਨਾ, ਕੁੜੀ ਦੇ ਸਹੁਰੇ ਨੇ, ਆਪਾਂ ਨੀਵੇਂ ਆ ਪੁੱਤ, ਧੀ ਆ ਆਪਣੀ ਉਹ।
ਠੀਕ ਆ।
ਮਾਰ ਲੈ ਝਾੜੂ। ਮੇਰਾ ਬੜਾ ਸੋਹਣਾ ਪੁੱਤ ਹੈ, ਸਾਊ ਪੁੱਤ।
ਹਾਂ, ਮੇਰਾ ਪੁੱਤ ਕੰਮ ਕਰੀ ਜਾਂਦਾ ਹੈ।
ਬਾਪੂ, ਬਾਪੂ ਸਤਿ ਸ਼੍ਰੀ ਅਕਾਲ।
ਹਾਂ ਹਾਂ, ਠੀਕ ਹੈ, ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸ਼੍ਰੀ ਅਕਾਲ।
ਵੀਰੇ।
ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ?
ਹਾਂ, ਮੈਂ ਠੀਕ ਹਾਂ, ਪਰ ਤੁਸੀਂ ਕਿਵੇਂ, ਤੁਸੀਂ ਮੈਨੂੰ ਦੱਸਿਆ ਵੀ ਨਹੀਂ ਆਉਣ ਤੋਂ ਪਹਿਲਾਂ।
ਉਹ ਪੁੱਤ, ਇਹਦਾ ਸੁੱਖ ਦਾ ਜੀ ਕਰਿਆ ਵੀ ਮੈਂ ਭੈਣ ਨੂੰ ਮਿਲ ਕੇ ਆਉਣਾ, ਜੀ ਮੇਰਾ ਵੀ ਬਹੁਤ ਕਰਦਾ ਸੀ, ਬਸ ਅਚਾਨਕ ਹੀ ਆ ਗਏ ਅਸੀਂ ਤਾਂ।
ਬਸ ਭੈਣੇ ਤੈਨੂੰ ਮਿਲਣ ਨੂੰ ਜੀ ਕਰੀ ਗਿਆ, ਤੇਰੇ ਬਿਨਾਂ ਤਾਂ ਘਰ ਵੀ ਸੁੰਨਾ ਸੁੰਨਾ ਜਿਹਾ ਲੱਗੀ ਜਾਂਦਾ।
ਹਾਂ।
ਚਲੋ ਅੰਦਰ ਬਹਿ ਕੇ ਗੱਲ ਕਰ ਲਿਓ, ਆਜੋ। ਨਾਲੇ ਚਾਹ ਮੈਂ ਬਣਾਉਣੀ, ਚਾਹ ਪੀ
ਚਲੋ ਜੀ।
ਆਉਣਾ ਮਾਸੀ, ਆ ਜਾ, ਆ ਜਾ ਗਗਨ।
ਆਜੋ।
ਬਾਪੂ ਹੋਰੀ ਤਾਂ ਅਚਾਨਕ ਹੀ ਆ ਗਏ, ਨਾ ਮੈਨੂੰ ਦੱਸਿਆ, ਪਤਾ ਨਹੀਂ ਕੁਛ ਸੁਣ ਵੀ ਨਾ ਲਿਆ ਹੋਵੇ ਕਿਤੇ।
ਠੀਕ ਹੈ ਸਾਰੇ
ਹਾਂ ਹਾਂ ਬਾਈ, ਸਭ ਠੀਕ ਠਾਕ ਹੈ।
ਘਰੇ? ਮਤਲਬ ਤੁਸੀਂ ਅਚਾਨਕ ਹੀ?
ਅਚਾਨਕ ਦਾ ਕਿਵੇਂ ਭੈਣ ਜੀ, ਅਸੀਂ ਤਾਂ ਇੱਥੇ ਬਾਜ਼ਾਰ ਚ ਆਏ ਸੀਗੇ ਤੇ ਕਹਿੰਦਾ ਸੁੱਖ, ਕਹਿੰਦਾ ਮੈਂ ਭੈਣ ਨੂੰ ਮਿਲਣਾ, ਮੈਂ ਕਿਹਾ ਚੱਲ ਚੱਲ ਵੜਦੇ ਆ, ਆਏ ਆ ਗਏ ਅਸੀਂ ਤਾਂ।
ਅੱਛਾ, ਚੱਲ ਵਧੀਆ ਵਧੀਆ ਕਰਿਆ।
ਹੋਰ ਉਹ ਤਾਂ ਠੀਕ ਠਾਕ ਨੇ ਸਾਰੇ?
ਹੋਰ? ਹਾਂ, ਸਭ ਠੀਕ ਹੈ ਜੀ।
ਪ੍ਰਾਹੁਣਾ ਸਾਹਿਬ ਕਿੱਧਰ ਗਏ ਨੇ?
ਬਸ ਇੱਧਰ ਨੂੰ ਗਏ ਨੇ, ਉਹ ਕਹਿੰਦੇ ਸੀ ਮੈਂ ਗੇੜਾ ਕੱਢਿਆ ਮੈਂ ਕਹਿੰਦੇ।
ਆ ਲਓ ਬਾਪੂ ਪਾਣੀ।
ਅੱਛਾ ਅੱਛਾ, ਲਿਆ ਪੁੱਤ।
ਲੈ ਵੀਰੇ।
ਦੇ ਭੈਣੇ ਇੱਧਰ ਨੂੰ ਹੋ ਜਾ।
ਹੁਣ ਤਾਂ ਠੀਕ ਆ ਪੁੱਤ?
ਹਾਂਜੀ ਬਾਪੂ, ਠੀਕ ਆ। ਬਾਪੂ ਠੀਕ ਰਹਿੰਦੇ ਹੋ?
ਹਾਂ ਵਧੀਆ ਪੁੱਤ, ਵਧੀਆ ਰਹੇ ਇਸ ਤਾਂ। ਤੂੰ ਦੱਸ।
ਮੈਂ ਤਾਂ ਬਾਪੂ ਠੀਕ ਆ।
ਹਾਂ,
ਬਾਪੂ ਤੁਹਾਡਾ ਰੋਟੀ ਪਾਣੀ ਦਾ?
ਰੋਟੀ ਪਾਣੀ ਬਸ ਬਣਾ ਲੈਂਦੇ ਹੈਗੇ।
ਬਣਾ ਲੈਣੇ ਆਪ ਹੀ ਭੈਣੇ ਹੁਣ।
ਹੋਰ ਕਦੇ ਸੁੱਕਾ ਬਣਾ ਲੈਂਦਾ, ਕਦੇ ਮੈਂ ਬਣਾ ਲੈਂਦਾ, ਜਿਵੇਂ ਟਾਈਮ ਲੱਗਦਾ ਹੈਗਾ
ਅੱਛਾ,
ਨਹੀਂ ਕਦੇ ਕਦੇ ਗੁਰਦੁਆਰੇ ਲਿਆਉਂਦੇ ਆ, ਚੱਲੀ ਜਾਂਦਾ।
ਖਾ ਲੈਂਦੇ ਹਾਂ। ਹੋਰ
ਮੇਰਾ ਵੀ ਬਹੁਤ ਜੀ ਕਰਦਾ ਹੁੰਦਾ ਕਦੇ ਕਦੇ।
ਲੈ ਪੁੱਤ, ਤੂੰ ਆ ਜਾਂਦਾ ਫਿਰ ਪ੍ਰਾਹੁਣੇ ਨਾਲ, ਜੀ ਕਰਦਾ ਸੀ ਤੇਰਾ ਨਹੀਂ?
ਹੂੰ।
ਤੋਰ ਦਿੰਦੇ ਭੈਣ ਜੀ ਤੁਸੀਂ ਫਿਰ ਇਹਨੂੰ ਦੋ ਦਿਨ।
ਕੋਈ ਨਾ ਵੀਰ ਜੀ, ਦੇਖ ਲੈਂਦੇ ਆ, ਪਰ ਮੇਰਾ ਸਰਦਾ ਨਹੀਂ ਹੈਗਾ। ਲੈ ਪੁੱਤ, ਹੁਣ ਤੁਸੀਂ ਮਾਰੋ ਗੱਲਾਂ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ। ਆ ਮੈਨੂੰ ਹਾਂ, ਲੈ ਫੜਾ ਦਿੰਦੀ ਹਾਂ।
ਠੀਕ ਠੀਕ ਆ ਮਾਸੀ ਜੀ। ਹੋਰ ਭੈਣੇ, ਤੂੰ ਖੁਸ਼ ਰਹਿਨੀ ਆ?
ਹਾਂ ਵੀਰੇ, ਮੈਂ ਤਾਂ ਖੁਸ਼ ਹਾਂ।
ਗਗਨ, ਮੈਨੂੰ ਤੇਰੀ ਸੱਸ ਬਾਹਲੀ ਤੇਜ਼ ਲੱਗਦੀ ਐ।
ਉਹ ਸੁੱਖ, ਮੈਂ ਤੈਨੂੰ ਕੀ ਕਿਹਾ ਸੀ? ਬੁੜੀਆਂ ਦੇ ਸੁਭਾਅ ਇਹੋ ਜਿਹੇ ਹੁੰਦੇ ਨੇ, ਚੁੱਪ ਕਰ ਪੁੱਤ।
ਹਾਂਜੀ ਵੀਰੇ, ਮੰਮੀ ਦਾ ਸੁਭਾਅ ਤਾਂ ਠੀਕ ਹੈ।
ਗਗਨ, ਬਾਹਲੀਆਂ ਪਹੇਲੀਆਂ ਜੀ ਨਾ ਪਾ, ਅਸੀਂ ਗੇਟ ਤੇ ਖੜ ਕੇ ਸਾਰਾ ਕੁਝ ਸੁਣ ਲਿਆ।
ਗਗਨ ਪੁੱਤ,
ਸੁਣ ਲਿਆ?
ਤੇਰਾ ਕੜਾ ਕਿੱਥੇ ਆ? ਹੈ ਪੁੱਤ, ਕੜਾ ਕਿੱਥੇ ਆ ਤੇਰਾ?
ਬਾਪੂ, ਕੜਾ ਮੰਮੀ ਜੀ ਨੇ ਧਰਾ ਲਿਆ।
ਦੱਸ ਤਾਂ ਗਗਨ, ਗੱਲ ਦੱਸ ਕੀ ਆ, ਕਿਉਂ ਪਹੇਲੀਆਂ ਜਿਹਾ ਪਈਆਂ ਨਹੀਂ?
ਵੀਰੇ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੈਨੂੰ ਕੜਾ ਨਹੀਂ ਪਾਉਣ ਦੇਣਾ। ਉਹਨਾਂ ਨੇ ਮੇਰੇ ਹੱਥ ਚੋਂ ਕੜਾ ਧੱਕੇ ਨਾਲ ਧਰਾ ਲਿਆ।
ਦੇਖ ਲੈ ਬਾਪੂ, ਮੈਂ ਤੈਨੂੰ ਰਿਸ਼ਤਾ ਕਰਨ ਤੋਂ ਪਹਿਲਾਂ ਗਿਆ ਸੀ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲੈ।
ਓਏ ਪੁੱਤ, ਮੁੰਡੇ ਦਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ ਸੀਗਾ। ਹੁਣ
ਮੁੰਡੇ ਦਾ ਸੁਭਾਅ ਤਾਂ ਵਧੀਆ ਹੈ, ਕੱਟਣਾ ਤੇ ਇਹਨੇ ਘਰੇ ਸੱਸ ਨਾਲ ਹੀ ਹੈ।
ਲੈ ਸੁੱਖ ਪੁੱਤ, ਫੋਨ ਫੜਾ, ਕਰਾਂ ਵਿਚੋਲੇ ਨੂੰ ਮੈਂ।
ਨਹੀਂ ਬਾਪੂ, ਇਹ ਰਹਿਣ ਦੋ, ਕਾਹਨੂੰ ਫੋਨ ਕਾਹਦੇ ਵਾਸਤੇ ਕਰਨਾ?
ਲੈ ਬਾਪੂ,
ਨਹੀਂ ਪੁੱਤ, ਪੁੱਛ ਤਾਂ ਲਈਏ ਉਹਨੂੰ।
ਬਾਪੂ, ਉਹਨਾਂ ਨੇ ਤਾਂ ਮੈਨੂੰ ਚੂੜਾ ਤਾਰਨ ਨੂੰ ਵੀ ਕਿਹਾ ਸੀ।
ਅੱਛਾ,
ਤੂੰ ਗੱਲ ਦੱਸ ਦਿਆ ਕਰ, ਤੇਰਾ ਭਰਾ ਹੈਗਾ।
ਲੈ ਮੇਰਾ ਸਾਹ ਚੱਕਦਾ ਹੀ ਨਹੀਂ ਹੈਗਾ ਹੁਣ। ਇੱਕ ਮਿੰਟ
ਦੇਖ ਬਾਪੂ ਲਾ ਕੇ।
ਪੁੱਤ, ਨਾਲੇ ਕੋਈ ਵੀ ਕੋਈ ਗੱਲ ਹੋਵੇ ਨਾ ਇਹ ਜੀ, ਤੂੰ ਉਹਦੀ ਫੋਨ ਕਰ ਸਾਨੂੰ।
ਬਾਪੂ, ਤੁਸੀਂ ਤਾਂ ਆਪ ਦੋਨੇ ਇਕੱਲੇ ਹੋ ਨਾ, ਮੈਨੂੰ ਐ ਹੁੰਦਾ ਤੁਹਾਨੂੰ ਟੈਨਸ਼ਨ ਕਿੱਥੇ ਦਊਂਗੀ ਮੈਂ।
ਲੈ ਚੱਕਦਾ ਹੀ ਨਹੀਂ ਹੈਗਾ ਫੋਨ।
ਕੋਈ ਹੋਰ ਰਿਸ਼ਤੇਦਾਰ ਹੈਗਾ ਤੁਹਾਡਾ ਸਮਝਣ ਵਾਲਾ ਗੱਲ?
ਹਾਂ ਵੀਰੇ, ਮਾਸੀ ਜੀ ਇੱਥੇ ਨੇ।
ਕਿੱਥੇ ਆ ਭਾਈ ਤੇਰੀ ਮਾਸੀ? ਬੁਲਾ ਉਹਨੂੰ।
ਬਾਪੂ ਜੀ, ਮੈਂ ਹੁਣੇ ਕਹਿ ਕੇ ਆਈ ਸੀ ਮਾਸੀ ਜੀ ਨੂੰ, ਆਉਂਦੇ ਹੀ ਨੇ ਬਸ। ਆ ਗਏ ਮਾਸੀ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਸੀਗਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ? ਹੋਰ ਦੱਸ, ਹੋਰ ਸਿਹਤਾਂ ਠੀਕ ਨੇ ਵੀਰ ਜੀ?
ਠੀਕ ਠਾਕ ਜੀ।
ਸਿਹਤਾਂ ਤਾਂ ਠੀਕ ਨੇ ਜੀ। ਨਾਲੇ ਮੇਰੀ ਗੱਲ ਸੁਣੋ, ਇਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਮੇਰੀ ਤਾਂ ਕੱਲੀ ਕੱਲੀ ਕੁੜੀ ਹੈ, ਫੁੱਲਾਂ ਵਾਂਗੂ ਪਾਲੀ ਹੈ, ਮੈਂ ਆਪਦੀ ਕੁੜੀ ਨੂੰ ਦੁਖੀ ਨਹੀਂ ਦੇਖ ਸਕਦਾ।
ਹਾਂ ਜੀ, ਦੱਸੋ। ਅੱਛਾ ਵੀਰ। ਅੱਛਾ ਜੀ। ਠੀਕ ਹੈ ਜੀ।
ਇਹ ਇਹ ਕਰਦੇ ਕੀ ਨੇ ਜੀ? ਆਹ ਦੇਖੋ, ਮੇਰੀ ਕੁੜੀ ਦੇ ਹੱਥ ਚੋਂ ਕੜਾ ਹੀ ਲਹਾਤਾ ਉਹਨੇ।
ਹੈਂ?
ਹਾਂ, ਆ ਆ ਆ ਦੇਖ, ਮੇਰੇ ਮੁੰਡੇ ਨੇ ਕੜਾ ਪਾਇਆ।
ਹਾਂ ਤਾਂ ਮੈਨੂੰ
ਅੱਜ ਤੱਕ ਕੜਾ ਕਦੇ ਉਹੀ ਨਹੀਂ ਲਾਇਆ ਹੈਗਾ।
ਇਹ ਹਾਂ ਮੈਂ ਮੈਂ ਵੀ ਦੇਖਿਆ ਤੇ ਇਹਦੇ ਗਗਨ ਦੇ ਪਾਇਆ ਇਹਦਾ ਕੜਾ। ਗਗਨ, ਤੈਂ ਪੁੱਤ ਦੱਸਿਆ ਨਹੀਂ ਮੈਨੂੰ ਇਹ ਗੱਲ ਦਾ ਵੀ ਕੜਾ ਕਢਾ ਲੈ ਮੇਰਾ।
ਮ- ਮਾਸੀ ਜੀ, ਮਾਸੀ ਜੀ, ਮੈਨੂੰ ਐ ਸੀ ਵੀ ਕਾਹਦੇ ਵਾਸਤੇ ਇੰਨੀ ਗੱਲ ਵਧਾਣੀ ਆ।
ਤੈਨੂੰ ਪਤਾ ਹੈ ਮੇਰੀ ਭੈਣ ਪਿੰਡ ਚ ਦੂਈ, ਮੈਂ ਤਾਂ ਤੜਕੇ ਨੂੰ ਉਹਨਾਂ ਦੇ ਗਈ ਹੋਈ ਆ, ਮੈਨੂੰ ਕੀ ਪਤਾ ਗੱਲ ਦਾ ਤੁਹਾਡੀ ਦਾ ਗੱਲ ਹੋਈ ਆ।
ਫਿਰ ਤੁਸੀਂ ਉਹਨੂੰ ਸਮਝਾਓ ਜੀ ਕੁਛ।
ਮੈਂ ਸਮਝਾਉਣੀ ਵੀਰ ਜੀ।
ਮੇਰੀ ਧੀ ਕੁਛ ਗਲਤ ਕਰਨ ਨੂੰ ਤਾਂ ਨਹੀਂ ਕਹਿ ਰਹੀ ਸੀ, ਗੁਰਦੁਆਰਾ ਸਾਹਿਬ ਜਾਣ ਨੂੰ ਕਹਿੰਦੀ ਸੀ।
ਕਰ ਲਓ ਮਾਸੀ ਜੀ ਗੱਲ।
ਹਾਂ ਭੈਣੇ, ਮੇਰੀ ਗੱਲ ਸੁਣ, ਮੈਂ ਕੀ ਸੁਣਦੀ ਐ? ਤੂੰ ਕੁੜੀ ਨੂੰ ਗੁਰੂ ਘਰ ਨਹੀਂ ਜਾਣ ਦਿੰਦੀ, ਨਾਲੇ ਕੁੜੀ ਨੂੰ ਇਹਦੇ ਬਾਪ ਨੇ ਚਾਅ ਨਾਲ ਕੜਾ ਲਿਆ ਕੇ ਦਿੱਤਾ ਤੇ ਲੋਹੇ ਦਾ, ਤਾਂ ਉਹਦਾ ਉਹ ਵੀ ਕਢਾ ਲਿਆ। ਕਿਉਂ ਕਢਾਇਆ ਇਹਦਾ ਕੜਾ? ਇਹਦੀ ਕਿੰਨੀ ਸਰਦਾ ਬਣੀ ਹੋਈ ਹੈ ਕੁੜੀ ਦੀ, ਗੁਰੂ ਘਰ ਜਾਣ ਤੋਂ ਵੀ ਰੋਕਦਾ ਹੁੰਦੇ ਨੇ। ਜੇ ਤੇਤੋਂ ਨਹੀਂ ਜਾਣ ਹੁੰਦਾ ਤਾਂ ਮੁੰਡੇ ਨੂੰ ਭੇਜ ਦੀ, ਵਿੱਕੀ ਨੂੰ ਮੋਟਰਸਾਈਕਲ ਤੇ ਲੈ ਜਾ ਕਰਦਾ।
ਗਗਨ ਪੁੱਤ, ਤੇਰਾ ਕੜਾ ਮੇਰਾ ਸਾਂਭ ਕੇ ਰੱਖਿਆ ਹੋਇਆ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਹੁਣੇ ਲਿਆ ਦਿੰਦੀ। ਲੈ ਪੁੱਤ, ਕੜਾ ਪਾ ਲੈ ਪੁੱਤ। ਗਗਨ ਪੁੱਤ, ਲੈ ਮੈਨੂੰ ਮਾਫ ਕਰ ਦੇ ਤੂੰ, ਮੈਨੂੰ ਪਤਾ ਨਹੀਂ ਸੀਗਾ ਤੇ ਮੈਨੂੰ ਨਹੀਂ ਸੀ ਪਤਾ ਵੀ ਤੇਰੀ ਇਹ ਗੁਰੂ ਘਰ ਦੇ ਨਾਲ ਇੰਨੀ ਸ਼ਰਧਾ। ਵੀਰ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਤੋਂ ਗਲਤੀ ਹੋ ਗਈ ਆ, ਮੈਨੂੰ ਪਤਾ ਨਹੀਂ ਸੀਗਾ।
ਭੈਣ ਜੀ, ਤੁਹਾਨੂੰ ਗਲਤੀ ਦਾ ਅਹਿਸਾਸ ਹੋ ਗਿਆ ਨਾ?
ਹਾਂ।
ਨਾਲੇ ਸਾਤੋਂ ਕਿਉਂ ਮਾਫੀ ਮੰਗਣੀ ਹੈ?
ਹਾਂ।
ਮਾਫੀ ਮੰਗੋ ਤੁਸੀਂ ਉਸ ਵਾਹਿਗੁਰੂ।
ਆ ਮੇਰੇ ਤੋਂ ਐਡਾ ਬੜਾ ਕਿਉਂ ਗੁਨਾਹ ਹੋ ਗਿਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਹੁਣੇ-ਹੁਣੇ ਜਿਹੜੀ ਆਪਣੀ ਵੀਡੀਓ ਦੇਖੀ ਆ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ? ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਕਿਹੜੇ-ਕਿਹੜੇ ਆਰਟਿਸਟ ਦਾ ਤੁਹਾਨੂੰ ਕੰਮ ਵਧੀਆ ਲੱਗਿਆ, ਨੀਚੇ ਕਮੈਂਟ ਜ਼ਰੂਰ ਕਰਿਓ। ਤੇ ਸਾਡਾ ਕੋਈ ਮੋਟਿਵ ਕਿਸੇ ਦੀਆਂ ਭਾਵਨਾ ਨੂੰ ਠੇਸ ਪਹੁੰਚਾਉਣਾ ਨਹੀਂ ਸੀ। ਸਾਡਾ ਹਰ ਇੱਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਲਾ ਮੈਸੇਜ ਹੁੰਦਾ। ਤੇ ਬਾਕੀ ਵਿੱਕੀ ਬਾਈ, ਤੁਸੀਂ ਕਹੋ ਕੁਛ।
ਹਾਂਜੀ, ਬਸ ਜਿੱਦਾਂ ਕਿ ਤੁਸੀਂ ਸਾਰੇ ਦੇਖ ਚੁੱਕੇ ਹੋ ਸਾਡੀ ਵੀਡੀਓ ਨੂੰ ਤੇ ਤੁਸੀਂ ਭਰਵਾਂ ਹੁੰਗਾਰਾ ਦੇ ਰਹੇ ਹੋ, ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ ਤੇ ਸਾਡੇ ਚੈਨਲ Punjab De Pind ਜ਼ੀਰੋ ਇੱਕ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਰ ਜੀ। ਧੰਨਵਾਦ।
ਤੇ ਬਾਈ ਗੱਲ ਇੱਕ ਹੋਰ ਕਹਿਣਾ ਚਾਹੁੰਦਾ, ਤੇ ਸਾਡੀ ਵੀਡੀਓ ਬਣਾਉਣ ਦੇ ਵਿੱਚ ਬਹੁਤ ਮਿਹਨਤ ਲੱਗਦੀ ਹੈ। ਤੇ ਆਪਣੇ Surjeet Singh Boda ਬਾਈ ਜੀ ਹਨਾ, ਇਹਨਾਂ ਨੂੰ ਪੁੱਛ ਕੇ ਦੇਖੋ ਕਿੰਨੀ ਮਿਹਨਤ ਲੱਗੀ ਆ ਵੀਡੀਓ ਬਣਾਉਣ ਦੇ ਵਿੱਚ।
ਅੱਜ ਬਾਈ ਪਹਿਲੀ ਵਾਰ ਸਾਡੇ ਨਾਲ ਚੈਨਲ ਤੇ ਕੰਮ ਕਰ ਰਹੇ ਨੇ।
ਨਾ ਸਹੀ ਗੱਲ ਆ ਬਾਈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਨਾ ਧੁੱਪ ਦੇਖਦੇ ਆ, ਨਾ ਛਾਂ ਦੇਖਦੇ ਆ, ਨਾ ਮੀਂਹ ਦੇਖਦੇ ਆ ਅਸੀਂ, ਪਰ ਤੁਹਾਡੇ ਲਈ ਅਸੀਂ ਫਿਲਮਾਂ ਬਣਾ ਬਣਾ ਕੇ ਦੇਈ ਜਾਂਦੇ ਆ ਤੇ ਤੁਸੀਂ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰ।
ਕਿਉਂਕਿ ਜਦੋਂ ਵਾਰ-ਵਾਰ ਰੀਟੇਕ ਲੈਂਦੇ ਆ ਨਾ, ਮਾਈਂਡ ਹਨਾ ਡਿਸਟਰਬੈਂਸ ਹੋ ਜਾਂਦਾ ਬਹੁਤ, ਮਾਈਂਡ ਨੂੰ ਸਮਝਾ ਕੇ ਰੱਖਣਾ ਪੈਂਦਾ। ਬਾਕੀ ਜਿਹੜੀ ਅੱਜ ਵਾਲੀ ਵੀਡੀਓ ਸ਼ੂਟ ਹੋਈ ਸੀ ਹਨਾ, ਤੇ ਬਹੁਤ ਹੀ ਇਹਨੂੰ ਹਨਾ ਮਿਹਨਤ ਦੇ ਨਾਲ ਅਸੀਂ ਕੰਮ ਕਰਿਆ ਇਹਦੇ ਵਿੱਚ। ਬਾਕੀ ਸਾਡੀ ਮਿਹਨਤ ਦਾ ਮੁੱਲ ਜ਼ਰੂਰ ਪਾਇਓ ਤੇ ਸ਼ੇਅਰ ਜ਼ਰੂਰ ਕਰਿਓ।
ਧੰਨਵਾਦ।
ਧੰਨਵਾਦ।